ਸਾਹਿਬ ਕਹਿੰਦੇ ਨੇ, ਜਾਗ ਰੇ ਮਨ ਜਾਗਣ ਹਾਰੇ। ਗੁਰੂ ਸਾਹਿਬ ਜਾਗਣ ਵਾਸਤੇ ਕਹਿੰਦੇ ਨੇ ਔਰ ਜਾਗਣ ਵਾਸਤੇ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਸੁੱਤੇ ਹੁੰਦੇ। ਸਾਹਿਬ ਲਿਖਦੇ ਨੇ, ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਕਿਆ ਤੂੰ ਸੋਇਆ? ਕਹਿੰਦੇ ਤੈਨੂੰ ਨਹੀਂ ਪਤਾ, ਇੱਕ ਦਿਨ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਮਾਲਕ ਦੇ ਘਰ ਜਾਣਾ, ਤੂੰ ਸੁੱਤਾ ਪਿਆ। ਕਿਆ ਤੂੰ ਸੋਇਆ ਜਾਗ ਇਆਨਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਤੂੰ ਜੀਵਨ ਨੂੰ ਸੱਚ ਸਮਝੀ ਬੈਠਾ, ਇਹ ਸੱਚ ਨਹੀਂ। ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ। ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਇਹ ਸੱਚ ਨਹੀਂ, ਇਹ ਝੂਠ ਹੈ। ਸੁੱਤਾ ਪਿਆ। ਜਾਗ ਰੇ ਮਨ ਜਾਗਣ ਹਾਰੇ, ਬਿਨ ਹਰ ਅਵਰ ਨਾ ਆਵਸ ਕਾਮਾ। ਝੂਠਾ ਮੋਹ ਮਿਥਿਆ ਪਸਾਰ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡਭਾਗੀ ਪਾਏ। ਕੋਟ ਜਨਮ ਕੇ ਕਿਲਬਿਖ ਨਾਸੇ, ਹਰ ਚਰਨੀ ਚਿਤ ਲਾਏ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਏ। ਜਿਨ੍ਹਾਂ ਨੇ ਸਾਰੀਆਂ ਖੁਸ਼ੀਆਂ ਛੱਡ ਕੇ ਸੰਸਾਰ ਦੀਆਂ ਤੇ ਗੁਰਾਂ ਦੇ ਚਰਨਾਂ ਨਾਲ ਪ੍ਰੀਤ ਲਾਈ, ਗੁਰੂ ਕੀ ਸੇਵਾ ਵਿੱਚ ਮਨ ਜੋੜ ਕੇ ਰੱਖਿਆ। ਸੋ ਪਿਆਰਿਓ, ਐਸੀਆਂ ਰੂਹਾਂ ਦਾ ਆਉਣਾ ਵੀ ਪ੍ਰਵਾਨ ਹੁੰਦਾ ਹੈ ਔਰ ਜਾਣਾ ਵੀ ਪ੍ਰਵਾਨ ਹੁੰਦਾ ਹੈ।